ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਪਿੰਡੀ ਬਲੋਚਾ ਆ ਗਿਆ ਸੱਜਣੋ, ਤਹਿਸੀਲ ਸਾਦਕ ਆ ਜਾਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ। ਗੁਰੂ ਹਰਸਹਾਏ ਮੰਡੀ ਵੀ ਇੱਥੋਂ ਨਜ਼ਦੀਕ ਰਹਿ ਜਾਂਦੀ ਆ। ਤੇ ਘਰੇਲੂ ਪਰਿਵਾਰ ਦੇ ਕੋਲੋਂ ਘਰੇ ਰੱਖੇ ਹੋਏ ਪਸ਼ੂਆਂ ਦੇ ਵਿੱਚੋਂ ਇੱਕ ਮੱਝ ਵਿਕਰੀ ਵਾਲੀ ਆ। ਕਿਹੜਾ ਸੂਆ ਸੂਗੀ ਸੱਜਣੋ, ਕਿੰਨਾ ਦੁੱਧ ਮਗਰਲੇ ਸੂਏ ਦਿੱਤਾ, ਆਪਾਂ ਸਾਰੀਆਂ ਗੱਲਾਂ ਬਾਤਾਂ ਮਾਲਕਾਂ ਤੋਂ ਪੁੱਛਦੇ ਆਂ। ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆ, ਆਪਣੀ ਉਹ ਤਸੱਲੀ ਕਰ ਸਕਦਾ, ਕਿਉਂਕਿ ਉਹਨੇ ਪੈਸੇ ਖਰਚਣੇ ਆ। ਦੇਖੋ, ਸੋਹਣੀ ਪਲੀ ਸਾਂਭੀ ਤੇ ਚੰਗੀ ਝੋਟੀ। ਆਜੋ ਲਈਏ ਜਾਣਕਾਰੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ, ਚੜ੍ਹਦੀ ਕਲਾ ਨਾ?
ਵਧੀਆ ਜੀ, ਵਧੀਆ, ਮਿਹਰ ਹੈ ਗੁਰੂ ਦੀ। ਹਾਂਜੀ ਹਾਂਜੀ, ਕਿਰਪਾ ਗੁਰੂ ਦੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਇੱਥੇ।
ਹਾਂਜੀ, ਗੁਰਪ੍ਰੀਤ ਸਿੰਘ ਜੀ, ਪਿੰਡੀ ਬਲੋਚਾਂ ਜੀ।
ਗੁਰਪ੍ਰੀਤ, ਪਿੰਡ ਵੀਰੇ ਜ਼ਿਲ੍ਹਾ ਫਰੀਦਕੋਟ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਨੰਬਰ ਕਿਹੜਾ ਚਲਾਈਏ? ਸਕਰੀ
ਨੰਬਰ ਚਾਚਾ ਤੇਰੇ ਵਾਲਾ ਚਲਾ ਦਈਏ। ਚੁਰਾਨਵੇਂ ਇੱਕ ਛਿਹੱਤਰ ਜੀ,
ਚੁਰਾਨਵੇਂ ਇੱਕ ਛਿਹੱਤਰ
ਸੋਲਾਂ ਤਿੰਨ ਸੌ ਤੀਹ ਜੀ।
ਸੋਲਾਂ ਤਿੰਨ ਸੌ ਤੀਹ, ਇਹਦੇ ਤੇ ਸੰਪਰਕ ਕਰ ਲਈਏ। ਬਾਈ ਜੀ ਦਾ ਨੰਬਰ ਹੈ ਹਨਾ?
ਨਹੀਂ, ਮੇਰਾ ਹੀ ਹੈ ਤਾਂ ਜੀ।
ਅੱਛਾ, ਇਹ ਤੁਹਾਡਾ ਹੀ ਆ।
ਹਾਂਜੀ,
ਠੀਕ ਹੈ, ਠੀਕ ਹੈ, ਇਹੀ ਚਲਾ ਦਈਏ ਨਾ ਸਕਰੀਨ ਤੇ ਵੀ?
ਚਲਾ ਦਿਓ। ਇੱਕ ਨੰਬਰ ਹੋਰ ਦੇ ਦਿਆਂਗੇ ਤੁਹਾਨੂੰ, ਉਹ ਚਲਾ ਦਿਓ ਜੀ, ਦੋਵੇਂ ਚਲਾ ਦਿਓ ਜੀ।
ਠੀਕ ਆ, Okay okay. ਤੇ ਇਹ ਆਪਣੀ ਝੋਟੀ ਕਿਹੜਾ ਸੂਆ ਵੀਰੇ?
ਇਹ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਣਾ ਸੂਆ ਸੂਗੀ ਹੈ ਨਾ।
ਹਾਂਜੀ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦੁੱਧ ਚੋਂਦੇ ਰਹੇ ਆ?
ਇਹ ਜੀ ਇਹਦਾ ਦੁੱਧ ਹੈਗਾ ਸੋਲਾਂ ਲੀਟਰ ਦੁੱਧ।
ਹਾਂ ਹੋਊਗਾ ਹਨਾ। ਸਰੀਰ ਤੇ ਨਾੜਾਂ ਨੂੜਾਂ ਵੇਖੋ ਸੱਜਣੋ ਇਹਦੇ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ। ਪੂਰੀਆਂ ਨਾੜਾਂ ਐ ਮੁੱਠੀ ਵਾਲੇ ਥਣ ਤੇ ਗਿੱਠ ਗਿੱਠ ਤੇ ਥਣ ਆ ਜੀ।
ਹਾਂ, ਵਿਰਲਾਂ ਵਰਲਾਂ ਬਹੁਤ ਚੰਗੀਆਂ। ਤੇ ਦਿਨ ਕਿੰਨੇ ਕੁ ਪਏ ਆ ਵੀਰੇ ਹਜੇ ਇਹਦੇ?
ਦਿਨ ਇਹਦੇ ਰਹਿ ਗਏ ਦਸ।
ਦਸ ਦਿਨ ਇਹਦੇ ਹਜੇ ਸੂਣ ਚ ਬਾਕੀ ਆ ਹਨਾ।
ਹਾਂਜੀ
ਆਪਣੇ ਤਾਂ ਘਰ ਦੇ ਹੀ ਆ, ਘਰੇ ਹੀ ਪਸ਼ੂ ਰੱਖੇ ਨਾ, ਵੀ ਕੋਈ ਵਪਾਰ ਲੈਣ ਦਾ ਨਹੀਂ।
ਹਾਂਜੀ ਹਾਂਜੀ, ਘਰ ਦੀ ਹੈ। ਨਹੀਂ ਨਹੀਂ, ਕੋਈ ਵਪਾਰ ਦਾ ਨਹੀਂ।
ਤੇ ਭਾਰ ਪਿੱਛੇ ਵੱਲੋਂ
ਜਮਾਂ ਇੱਕ ਨੰਬਰ ਆ ਜੀ, ਕੋਈ ਭਾਰ ਕੋਈ ਨਹੀਂ ਪੁੱਛਦਾ, ਪੂਰੀ ਗਰੰਟੀ ਜੀ।
ਹਾਂ ਵੀ ਗਰੰਟੀ ਵਾਲੀ ਗੱਲ ਆ ਹਨਾ ਸਾਰੇ ਪਾਸਿਓਂ ਹੀ, ਵੀ ਜਿਹੜਾ ਭੈਣ ਭਰਾ ਲੈ ਜੇ ਯਾਦ ਕਰੇ। ਬਾਈ ਨੂੰ ਬਹੁਤ ਸ਼ੌਂਕ ਆ, ਚੰਗੀਆਂ ਮਈਆਂ ਰੱਖੀਆਂ ਹੋਈਆਂ ਝੋਟੀ ਝੋਟੀ ਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਹਰ ਖਾ ਵੀਰ ਨੂੰ ਆਵਾਜ਼ ਦੀ ਤੋਰ ਕਰਾਈਏ ਆਪਾਂ ਚੈੱਕ ਵੀਰੇ।
ਰਾਜ ਕੁਮਾਰ ਤੋਰ ਜੀ।
ਸੱਜਣੋ, ਤੋਰ ਚੈੱਕ ਕਰ ਲਿਓ। ਸੋਲਾਂ ਵੀਰ ਹਰਾਂ ਨੇ ਦੁੱਧ ਚੋਇਆ ਇਹਦਾ ਮਗਰਲੇ ਸੂਏ। ਬਾਕੀ ਤੁਹਾਨੂੰ ਮੈਂ ਆਪੇ ਵੀ ਦੱਸ ਦੂਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਏਰੀਏ ਬਹੁਤ ਚੰਗੇ ਦੀਆਂ ਦੋ ਮਈਆਂ ਕਵਰ ਕੀਤੀਆਂ ਇਦੋਂ ਪਹਿਲਾਂ, ਇੱਕ ਨੀਲੀ ਰਾਵੀ ਦੀ ਬੜੀ ਸ਼ਾਨਦਾਰ, ਤੇ ਬਾਈ ਕਹਿੰਦਾ ਵੀ ਆਪਣੀ ਵੀ ਮੈਂ ਦੀ ਇੱਕ ਵੀਡੀਓ ਕਰੀਏ। ਬਹੁਤ ਚੰਗੀ ਆ, ਮੰਨ ਲਓ ਓਕੇ ਰਿਪੋਰਟ ਆ। ਦੇਖੋ, ਇਹ ਮੇਰੇ ਹਿਸਾਬ ਨਾਲ ਜਿੰਨੀ ਬਣੂ ਪਛਾਣ ਹੀ ਬਣੂ ਹਨਾ।
ਹਾਂਜੀ, ਪਿੱਛੇ ਕੱਢ ਦਿੱਤੀ ਹੈ।
ਲੇਵਾ ਬਹੁਤ ਕੱਢੂਗੀ ਪਿੱਛੇ ਨੂੰ, ਸਾਰਾ ਸੂਲ ਨਾ ਲਾ ਦੂ ਹਨਾ।
ਹਾਂ, ਪਿੱਛੇ ਨੂੰ ਰੱਖਦੀ ਲੇਵਾ ਜੀ ਪੂਰਾ।
ਹਾਂ, ਨਹੀਂ ਚੰਗੀ ਝੋਟੀ ਆ, ਓਕੇ ਰਿਪੋਰਟ ਆ। ਤੇ ਵੀਰੇ ਰੇਟ ਇਹਦਾ ਕੀ ਕਰਾਂਗੇ ਆਪਾਂ?
ਰੇਟ ਫੋਨ ਤੇ ਜੀ।
ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਹਾਂਜੀ
ਇਹ ਮਾਲੀ ਤੋਂ ਗੱਭਣਾ ਬਾਈ ਜੀ ਕਿ
ਹਾਂਜੀ, ਮਾਲੀ ਤੋਂ ਗੱਭਣ ਆ ਜੀ।
ਕੀ ਕਹਿੰਦਾ ਚਾਚਾ? ਕਹਿੰਦਾ ਰੇਟ ਕਰ ਦਈਏ ਨਾ, ਕੀ ਰੇਟ ਰੱਖੀਏ?
ਹਾਂਜੀ ਹਾਂਜੀ। ਇੱਕ ਤੀਹ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਹਨਾ।
ਹਾਂਜੀ।
ਠੀਕ ਆ। ਇਹ ਟੀਕੇ ਤੋਂ ਗੱਭਣਾ ਕਿ ਮਾਲੀ ਤੋਂ ਜੀ?
ਮਾਲੀ ਤੋਂ ਗੱਭਣਾ ਜੀ।
ਮਾਲੀ ਤੋਂ ਗੱਭਣਾ। ਚੰਗਾ ਮਾਲੀ ਆ ਹਨਾ, ਸੱਚ ਤੁਹਾਡੇ ਕੋਲ ਹੀ ਆ।
ਮਾਲੀ ਚੰਗਾ ਜੀ, ਸਾਡੇ ਕੋਲੇ ਸੋਨੂ ਵਾਲੀ ਬਸਤੀ ਵਾਲਿਆਂ ਦਾ ਬੱਚਾ ਜੀ।
ਉਹ ਸਨਮ ਵਾਲੀ ਬਸਤੀ ਵਾਲਿਆਂ ਦਾ ਕੱਟਾ ਲਿਆ ਕੇ ਮਾਲੀ ਘਰੇ ਤਿਆਰ ਕਰ ਲਿਆ, ਉਹਦੇ ਤੋਂ ਗੱਭਣਾ, ਡਾਇਰੈਕਟ ਕ੍ਰਾਸ ਉਸ।
ਹਾਂ। ਹਾਂਜੀ ਹਾਂਜੀ। ਡਾਇਰੈਕਟ ਕ੍ਰਾਸ।
ਓਕੇ ਓਕੇ ਓਕੇ, ਧੰਨਵਾਦ ਵੀਰੇ, ਧੰਨਵਾਦ। ਸੱਜਣੋ ਫੇਰ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿਆਂ। ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਵੀਰ ਹਰਾ ਨੇ ਰੱਖੀ। ਬਾਕੀ ਤੁਸੀਂ ਕਿੰਨਾ ਪਿਆਰ ਮੁਹੱਬਤ ਕਰਾ ਲਓਗੇ ਤੁਹਾਡੇ ਤੇ। ਇੱਥੋਂ ਚੈੱਕ ਕਰ ਲਓ ਇਹਦੀ ਬੈਕ ਸਾਈਡ ਤੋਂ ਲੇਵਾ ਭਾਂਡਾ
ਇਹ ਕੱਲੀ ਇਹ ਕੱਲੀ ਨੀਲੀ ਆ, ਇਹ ਕੱਲੀ ਨੀਲੀ ਆ ਜੀ।
ਕਰ ਲਓ। ਹਾਂ ਹਾਂ, ਅੱਖਾਂ ਆ ਗਈਆਂ, ਮੱਥੇ 'ਚ ਆ ਗਿਆ ਹਨਾ।
ਹਾਂ, ਅੱਖਾਂ ਇੱਕ ਪੈਰ ਆ ਮਗਰ।
ਬੱਚੇ ਬਹੁਤ ਸ਼ਾਨਦਾਰ ਲਾਉਂਦੀ ਹੂੰ।
ਬਹੁਤ ਉਹ ਬੱਚਾ ਖੜਾ ਜੀ ਇਹਦਾ, ਉਹ ਕੱਟੀ ਖੜੀ ਆ,
ਹਾਂ ਮੈਂ ਵੇਖਿਆ ਨਾ, ਇਹ ਮਈਆਂ ਬੱਚੇ ਚੰਗੇ ਲਾ ਜਾਂਦੀਆਂ। ਕਿਹੜਾ ਬੱਚਾ ਇਹਦਾ?
ਉਹ ਕੱਟੀ ਖੜੀ
ਜਿਹੜੀ ਆਹ ਸਾਹਮਣੇ ਇੱਕ ਨੰਬਰ ਤੇ।
ਆਹ ਇੱਕ ਨੰਬਰ ਵਾਲੀ ਕੱਟੀ ਇਹਦੀ ਹੈ।
ਕਿਆ ਬਾਤ ਆ। ਆ ਇਹਦਾ ਮਗਰਲੇ ਸੂਏ ਦੇ ਜਾਂ ਉਦੋਂ ਪਹਿਲਾਂ ਸੂਏ ਦਾ ਬੱਚਾ ਹੋਊਗਾ ਹਨਾ।
ਹਾਂਜੀ।
ਆਹ ਦੇਖੋ ਸੱਜਣੋ, ਬਹੁਤ ਸ਼ੌਂਕ ਆ ਬਾਈ ਨੂੰ। ਆਹ ਦੇਖੋ ਟੌਪ ਟੌਪ ਦੀਆਂ ਮਈਆਂ ਖੜੀਆਂ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।